ਅਤੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਕੱਲ੍ਹ ਸੇਫਟੀ ਜਿਹੜੀ ਹੈ ਉਹ ਬਹੁਤ ਘੱਟ ਕਰ ਵੀ ਕੀਤੇ ਗਏ, ਜਿਹਦੇ ਨਾਲ ਕਿ ਮੇਰੇ ਸੱਟਾਂ ਵੀ ਵੱਜੀਆਂ।
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravidchannel। ਸੋ ਖਾਸ ਤੌਰ ਤੇ ਅੱਜ ਤੁਹਾਡੇ ਨਾਲ ਇੱਕ ਵਿਸ਼ੇਸ਼ ਵਾਰਤਾਲਾਪ ਕਰਨੀ ਹੈ। ਬੀਤੇ ਦਿਨੀ ਦੋ ਤਰੀਕ ਨੂੰ ਜਿਹੜੀ ਇੱਕ ਘਟਨਾ ਹੋਈ ਸੀ, ਸਾਡੇ ਮੇਰੇ ਪਿੰਡ ਦੀ ਘਟਨਾ ਹੈ। ਸਾਡੇ ਸ- ਸਰਕਾਰੀ ਐਲੀਮੈਂਟਰੀ ਸਕੂਲ ਦੇ ਪ੍ਰਿੰਸੀਪਲ ਰਵੀ ਕੁਮਾਰ ਜੀ ਉਹਨਾਂ ਦੇ ਨਾਲ ਇੱਕ ਘਟਨਾ ਹੋਈ। ਤਿੰਨ ਚਾਰ ਦੇ ਕਰੀਬ ਜਿਹੜੇ ਚੋਰ ਸੀ, ਨਸ਼ੇਈ ਸੀ, ਉਹਨਾਂ ਨੇ ਸਰ ਦੇ ਉੱਤੇ ਹਮਲਾ ਕਰਕੇ ਉਹਨਾਂ ਨਾਲ ਲੁੱਟ ਖੋਹ ਕੀਤੀ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹਨਾਂ ਦੇ ਨਾਲ ਘਟਨਾਕ੍ਰਮ ਹੋਇਆ ਔਰ ਉਹ ਕਿਵੇਂ ਹੋਇਆ ਔਰ ਇੱਕ ਇੱਕ ਸਾਜ਼ਿਸ਼ ਦੇ ਤਹਿਤ ਸੀ ਜਾਂ ਜਿਹੜਾ ਅੱਜ ਅੱਜ ਦੇ ਸਮੇਂ 'ਚ ਜੇ ਆਪਾਂ ਗੱਲ ਕਰਦੇ ਹਾਂ, ਜਿਹੜਾ ਅ, ਨਸ਼ੇ ਨ- ਨਸ਼ੇ ਦੇ ਉੱਤੇ ਸਰਕਾਰ ਵੀ ਅ, ਜ਼ਿਕਰ ਕਰਦੀ ਹੈ ਕਿ ਅਸੀਂ ਨਸ਼ੇ ਦੇ ਉੱਤੇ ਪ੍ਰਤੀਬੰਧ ਲਾ ਰਹੇ ਹਾਂ, ਨਸ਼ੇ ਦੇ ਖਿਲਾਫ ਮੁਹਿੰਮਾਂ ਛੇੜ ਰਹੇ ਹਾਂ, ਪਰ ਜਿਹੜੇ ਸਾਡੇ ਜਿਨ੍ਹਾਂ ਨੇ ਸਾਡਾ ਫਿਊਚਰ ਬਿਲਡ ਕਰਨਾ, ਸਾਡੇ ਟੀਚਰ ਸਾਹਿਬਾਨ, ਉਹ ਸੇਫ ਸਾਨੂੰ ਨਜ਼ਰ ਨਹੀਂ ਲੱਗ ਰਹੇ। ਸੋ ਇਹਨਾਂ ਨਾਲ ਸਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ Dravidchannel ਤੇ ਜੀ।
ਹਾਂਜੀ, thank you ਜੀ। ਸਰ, ਇਸ ਤਰ੍ਹਾਂ ਹੈ ਕਿ ਦੋ ਤਰੀਕ ਨੂੰ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੋਂ ਖਤਮ ਹੋਣ ਤੋਂ ਬਾਅਦ, ਛੁੱਟੀ ਤੋਂ ਬਾਅਦ ਜਾ ਰਿਹਾ ਸੀ ਘਰ ਅਤੇ ਹਸਨ ਮੁੰਡੇ ਰੋਡ ਦੇ ਉੱਤੇ ਕੰਡੇ ਦੇ ਕੋਲ ਚਾਰ ਅਣਪਛਾਤੇ ਵਿਅਕਤੀ ਸੀਗੇ, ਜਿਨ੍ਹਾਂ ਨੇ ਕਿ ਆਪਣੇ ਫੇਸ ਵਗੈਰਾ ਕਵਰ ਕੀਤੇ ਹੋਏ ਸੀਗੇ ਅਤੇ ਉਹਨਾਂ ਨੇ ਮੈਨੂੰ ਪਹਿਲਾਂ ਮੋਟਰਸਾਈਕਲ ਤੋਂ ਟੱਕਰ ਮਾਰ ਕੇ ਨੀਚੇ ਸਿੱਟਿਆ ਅਤੇ ਫਿਰ ਮੇਰੇ ਨਾਲ ਲੁੱਟ ਖੋਹ ਕੀਤੀ ਅਤੇ ਮੇਰੇ ਵਾਰ ਵੀ ਕੀਤੇ ਗਏ, ਜਿਹਦੇ ਨਾਲ ਕਿ ਮੇਰੇ ਸੱਟਾਂ ਵੀ ਵੱਜੀਆਂ।
ਜੀ। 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 ਅੱਛਾ ਜੀ। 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 ਜੀ।
ਅਤੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਕੱਲ੍ਹ ਸੇਫਟੀ ਜਿਹੜੀ ਹੈ ਉਹ ਬਹੁਤ ਘੱਟ ਗਈ ਹੈ।
ਜੀ।
ਖਾਸ ਕਰਕੇ ਦੇਖੋ, ਇਹ ਜਿਹੜੀ ਰੋਡ ਹੈ ਸੁੰਨਸਾਨ ਰੋਡ ਹੈ, ਇੱਥੇ ਕੋਈ ਨਾ ਕੋਈ ਜ਼ਰੂਰ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ ਉਹ ਕੋਈ ਨਾ ਕੋਈ ਨਾਕੇ ਦਾ ਪ੍ਰਬੰਧ ਜਾਂ ਕੋਈ ਆਪਣੀ ਗਸ਼ਤ ਵਧਾਉਣੀ ਚਾਹੀਦੀ ਹੈ, ਤਾਂ ਕਿ ਇਹ ਘਟਨਾਵਾਂ 'ਤੇ ਥੋੜ੍ਹਾ ਜਿਹਾ ਆਪਾਂ ਨੱਥ ਪਾ ਸਕੀਏ।
ਜੀ। ਪ੍ਰਸ਼ਾਸਨ। ਜੀ। ਜੀ ਸਰ, ਤੁਹਾਡੇ ਵੱਲੋਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ, ਕੋਈ ਐਪਲੀਕੇਸ਼ਨ ਦਰਖਾਸਤ ਦਿੱਤੀ ਗਈ ਸੀ?
ਹਾਂਜੀ ਹਾਂਜੀ, ਮੈਂ ਬਕਾਇਦਾ ਆਪਣੀ ਦਰਖਾਸਤ ਦੇ ਕੇ ਆਇਆ ਜੀ ਪੁਲਿਸ ਸਟੇਸ਼ਨ ਜਾ ਕੇ।
ਜੀ।
ਹਾਂਜੀ ਹਾਂਜੀ, ਦਰਜ ਹੈ ਜੀ ਉੱਥੇ। ਹਾਂਜੀ ਹਾਂਜੀ।
ਜੀ, ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਤੁਸੀਂ ਮੰਗ ਕੀਤੀ?
ਇਹੀ ਮੰਗ ਕੀਤੀ ਹੈ ਜੀ ਕਿ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਅਣਪਛਾਤੇ ਵਿਅਕਤੀ ਆ ਉਹਨਾਂ ਨੂੰ ਪਛਾਣ ਕੀਤੀ ਜਾਵੇ ਅਤੇ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਜੀ, ਤੇ ਸਰ, ਜਿਵੇਂ ਜਿੱਥੇ ਇੱਕ ਘਟਨਾਕ੍ਰਮ ਹੋਇਆ ਕਿ ਉੱਥੇ ਅ, ਅ, ਸਾਨੂੰ ਪਤਾ ਲੱਗਾ ਕਿ ਉੱਥੇ ਕੈਮਰੇ ਲੱਗੇ ਨੇ, ਕੈਮਰੇ ਦੀ ਵੀਡੀਓਗ੍ਰਾਫੀ ਤੁਹਾਡੇ ਕੋਲ ਪਹੁੰਚੀ ਆ ਕਿ ਨਹੀਂ ਪਹੁੰਚੀ?
ਨਹੀਂ ਸਰ, ਵੀਡੀਓਗ੍ਰਾਫੀ ਮੇਰੇ ਕੋਲ ਹਜੇ ਕੋਈ ਪਹੁੰਚੀ ਨਹੀਂ ਇਸ ਟਾਈਮ ਤੱਕ।
ਜੀ।
ਹਾਂਜੀ ਹਾਂਜੀ।
ਸੋ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀਡੀਓਗ੍ਰਾਫੀ ਅ, ਸਾਥੀਓ ਤੁਹਾਡੇ ਲਈ ਲੈ ਕੇ ਆਈਏ। ਸਰ, ਤੁਸੀਂ ਸਮਾਜ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਇਹ ਜਿਹੜਾ ਰੋਡ ਹੈ ਬਿਲਕੁਲ ਸੁਨਸਾਨ ਹੈ, ਪੰਜ ਤੋਂ ਸੱਤ ਕਿਲੋਮੀਟਰ ਦਾ ਜਿਹੜਾ ਏਰੀਆ ਬਿਲਕੁਲ ਸੁਨਸਾਨ ਹੈ, ਸਮਾਜ ਨੂੰ ਜਾਂ ਹੋਰ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਤਾਂ ਇਹ ਹੈ ਜੀ ਕਿ ਆਪਣਾ ਖਿਆਲ ਰੱਖੋ, ਅਲਰਟ ਰਹੋ ਸਾਰੇ ਅਤੇ ਆਪਣਾ ਪੂਰੀ ਸੇਫਟੀ ਦੇ ਨਾਲ ਤੁਸੀਂ ਆਪਣਾ ਜਿਹੜਾ ਹੈਗਾ ਆਉਣ ਜਾਣ ਰੱਖੋ, ਕਿਉਂਕਿ ਜਿੱਦਾਂ ਇਹ ਜਿਹੜੇ ਲੋਕ ਹੈਗੇ ਆ, ਇਹਨਾਂ ਨੇ ਨਸ਼ਾ ਵਗੈਰਾ ਵੀ ਕੀਤਾ ਹੁੰਦਾ ਅਤੇ ਐਵੇਂ ਕਿਸੇ ਦੇ ਸੱਟ ਚੋਟ ਵੀ ਲੱਗ ਸਕਦੀ ਹੈ, ਅਤੇ ਆਪਣਾ ਖਿਆਲ ਰੱਖੋ, ਆਪਣਾ ਅਲਰਟ ਰਹੋ।
ਜੀ। ਜੀ।
ਹਾਂਜੀ ਹਾਂਜੀ ਹਾਂਜੀ।
ਜੀ। ਸੋ ਸਾਥੀਓ, ਇਹ ਸੀ ਸਾਡੇ ਸਰ ਰਵੀ ਕੁਮਾਰ ਜੀ। ਸੋ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਹੋਰਾਂ ਤੱਕ ਵੀ ਇੱਕ ਚੰਗਾ ਮੈਸੇਜ ਪਹੁੰਚ ਸਕੇ। ਸੋ ਧੰਨਵਾਦ। ਸਾਥੀਓ, ਤੁਸੀਂ ਦੇਖ ਸਕਦੇ ਸੀ ਇਧਰੋਂ ਜਿਹੜਾ ਸਰ ਹੁਣੀ ਲੰਘੇ ਆ, ਸੋ ਤੁਹਾਨੂੰ ਫੋਟੋਆਂ ਵੀ ਵਿੱਚ ਵੀਡੀਓ ਤੇ ਦਿਖਾ ਦਿੱਤੀਆਂ ਆਪਾਂ। ਸੋ ਇਧਰੋਂ ਲੰਘਦੇ ਲੰਘਦੇ ਇੱਧਰ ਵੀ ਕੈਮਰਾ ਸੀ, ਸੋ ਉਹ ਸੈਲਰ ਤੇ ਦੋਨਾਂ ਦੇ ਗੱਭੇ ਜਿਹੜਾ ਉਧਰੋਂ ਸੈਲਰ ਵੱਲ ਵੀ ਕੈਮਰੇ ਲੱਗੇ ਆ ਔਰ ਇਹਨਾਂ ਦੋਨਾਂ ਦੇ ਸੈਂਟਰ ਪੁਆਇੰਟ ਜਿਹੜੀ ਉਹ ਘਟਨਾਕ੍ਰਮ ਅ, ਕੀਤਾ ਗਿਆ ਉਹ ਸੈਂਟਰ ਪੁਆਇੰਟ 'ਚ ਜੀ।